ਮੰਮੀ, ਭਾਬੀ ਨੂੰ ਕਹਿ ਦਿਓ ਕਿ ਕੱਲ੍ਹ ਆਫ਼ਿਸ ਤੋਂ ਛੁੱਟੀ ਲੈ ਲੈਣ। ਮੇਰੇ ਘਰ ਮੈਂ ਆਪਣੀਆਂ ਕੁਝ ਸਹੇਲੀਆਂ ਨੂੰ ਬੁਲਾਇਆ ਹੈ। ਭਾਬੀ ਆਵੇਗੀ ਤਾਂ ਮੈਨੂੰ ਵੀ ਥੋੜ੍ਹੀ ਮਦਦ ਮਿਲ ਜਾਵੇਗੀ। ਵੈਸੇ ਵੀ ਮੈਨੂੰ ਆਪਣੀਆਂ ਸਹੇਲੀਆਂ ਦੇ ਨਾਲ ਬੈਠਣਾ ਪਵੇਗਾ, ਤਾਂ ਰਸੋਈ ਦਾ ਸਾਰਾ ਕੰਮ ਭਾਬੀ ਸੰਭਾਲ ਲਵੇਗੀ। ਉਦੋਂ ਹੀ ਜਸਬੀਰ ਕੌਰ ਬੋਲੀ ਕਿ ਕੋਈ ਗੱਲ ਨਹੀਂ, ਕਿਰਨ ਕੱਲ੍ਹ ਤੋਂ ਆਫ਼ਿਸ ਤੋਂ ਛੁੱਟੀ ਲੈ ਲਵੇਗੀ। ਇਸ ਵਿੱਚ ਇੰਨੀ ਫਿਕਰ ਕਰਨ ਵਾਲੀ ਕਿਹੜੀ ਗੱਲ ਹੈ। ਕਿਰਨ ਨੇ ਘਰ ਆਉਂਦਿਆਂ ਹੀ ਮਾਂ ਧੀ ਦੀਆਂ ਗੱਲਾਂ ਸੁਣ ਲਈਆਂ ਸਨ। ਕਿਰਨ ਆਫ਼ਿਸ ਤੋਂ ਅਜੇ ਆਈ ਹੀ ਸੀ, ਉਸਨੇ ਦੇਖਿਆ ਕਿ ਘਰ ਵਿੱਚ ਸਾਰੇ ਲੋਕ ਸਮੋਸੇ ਖਾਂਦਿਆਂ ਹੋਇਆਂ ਚਟਕਾਰੇ ਮਾਰਦੇ ਗੱਲਾਂ ਕਰ ਰਹੇ ਸਨ, ਪਰ ਕਿਰਨ ਨੂੰ ਦੇਖਦਿਆਂ ਹੀ ਸਾਰੇ ਇੱਕਦਮ ਚੁੱਪ ਹੋ ਗਏ। ਕਿਰਨ ਦੀ ਸੱਸ ਜਸਬੀਰ ਕੌਰ ਬੋਲੀ, ਆ ਗਈ ਕਿਰਨ? ਜਲਦੀ-ਜਲਦੀ ਹੱਥ ਮੂੰਹ ਧੋ ਲੈ ਤੇ ਡਿਨਰ ਬਣਾਉਣ ਦੀ ਤਿਆਰੀ ਕਰ। ਤੂੰ ਤਾਂ ਇੰਨੀ ਲੇਟ ਘਰ ਆਉਂਦੀ ਹੈ, ਇਸ ਲਈ ਸਾਨੂੰ ਸਾਰਿਆਂ ਨੂੰ ਬਾਹਰ ਤੋਂ ਸਮੋਸੇ ਮੰਗਵਾ ਕੇ ਖਾਣੇ ਪਏ ਤੇ ਹੁਣ ਭੁੱਖ ਥੋੜ੍ਹੀ ਦੇਰ ਸ਼ਾਂਤ ਰਹੇਗੀ। ਤੇਰੀ ਨਨਾਣ ਹਰਮਨ ਨੇ ਵੀ ਵਾਪਸ ਘਰ ਜਾਣਾ ਹੈ, ਇਸ ਲਈ ਜ਼ਰਾ ਜਲਦੀ-ਜਲਦੀ ਖਾਣਾ ਬਣਾ ਤੇ ਹਾਂ, ਹੁਣ ਕਿਤੇ ਚਾਹ ਪੀਣ ਸੋਫੇ 'ਤੇ ਨਾ ਬੈਠ ਜਾਈਂ, ਜਲਦੀ-ਜਲਦੀ ਕੰਮ 'ਤੇ ਲੱਗ ਜਾ। ਕਿਰਨ ਨੂੰ ਵੀ ਬਹੁਤ ਤੇਜ਼ ਭੁੱਖ ਲੱਗੀ ਸੀ। ਉਹ ਬੋਲੀ, ਮੰਮੀ ਜੀ, ਤੁਸੀਂ ਮੇਰੇ ਲਈ ਸਮੋਸੇ ਨਹੀਂ ਰੱਖੇ? ਜਸਬੀਰ ਕੌਰ ਬੋਲੀ, ਇੱਕ ਤਾਂ ਤੂੰ ਇੰਨੀ ਲੇਟ ਘਰ ਆਉਂਦੀ ਹੈ ਤੇ ਉੱਤੋਂ ਆਉਂਦਿਆਂ ਹੀ ਤੇਰੇ ਨਖਰੇ ਸ਼ੁਰੂ ਹੋ ਜਾਂਦੇ ਹਨ। ਹੁਣ ਅਸੀਂ ਤੇਰੇ ਲਈ ਆਉਣ ਤੋਂ ਪਹਿਲਾਂ ਖਾਣ ਨੂੰ ਮੰਗਵਾ ਕੇ ਰੱਖੀਏ? ਇਹ ਘਰ ਮੇਰਾ ਹੈ, ਕੋਈ ਧਰਮਸ਼ਾਲਾ ਨਹੀਂ, ਸਮਝੀ? ਤੂੰ ਇਸ ਘਰ ਦੀ ਨੂੰਹ ਹੈ, ਕੋਈ ਮਹਾਰਾਣੀ ਨਹੀਂ। ਮੈਂ ਗਿਣ ਕੇ ਹੀ ਸਮੋਸੇ ਮੰਗਵਾਏ ਸਨ ਤੇ ਉਹ ਸਾਰੇ ਖਤਮ ਹੋ ਗਏ। ਕਿਰਨ ਦਾ ਸਹੁਰਾ ਮਨੋਹਰ, ਜਿਹਨੂੰ ਆਪਣੀ ਪਤਨੀ ਦੁਆਰਾ ਕਹੇ ਸ਼ਬਦਾਂ ਦਾ ਬਹੁਤ ਬੁਰਾ ਲੱਗ ਰਿਹਾ ਸੀ, ਪਰ ਉਹ ਕੁਝ ਨਾ ਬੋਲ ਸਕਿਆ। ਕਿਰਨ ਕੱਪੜੇ ਬਦਲ ਕੇ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਜਸਬੀਰ ਕੌਰ ਬੋਲੀ, ਹੁਣ ਕਮਰੇ ਵਿੱਚ ਜ਼ਿਆਦਾ ਦੇਰ ਨਾ ਲਗਾ ਦੇਈਂ ਤੇ ਜਲਦੀ ਬਾਹਰ ਆ ਜਾਈਂ। ਤੇ ਸੁਣ, ਕੱਲ੍ਹ ਹਰਮਨ ਦੀਆਂ ਕੁਝ ਸਹੇਲੀਆਂ ਉਸਦੇ ਘਰ ਆ ਰਹੀਆਂ ਹਨ ਤੇ ਤੈਨੂੰ ਉਸਦੇ ਘਰ ਵੀ ਜਾਣਾ ਪਵੇਗਾ, ਇਸ ਲਈ ਕੱਲ੍ਹ ਆਫ਼ਿਸ ਤੋਂ ਛੁੱਟੀ ਲੈ ਲਈਂ। ਮੰਮੀ ਜੀ, ਮੈਂ ਵਾਰ-ਵਾਰ ਆਫ਼ਿਸ ਤੋਂ ਛੁੱਟੀ ਨਹੀਂ ਲੈ ਸਕਦੀ। ਪਿਛਲੇ ਹਫ਼ਤੇ ਵੀ ਦੀਦੀ ਦੇ ਘਰ ਮਹਿਮਾਨ ਆਏ ਸਨ, ਜਿਸ ਵਜ੍ਹਾ ਨਾਲ ਤੁਸੀਂ ਮੈਨੂੰ ਛੁੱਟੀ ਲੈਣ ਨੂੰ ਕਿਹਾ ਤੇ ਮੈਨੂੰ ਛੁੱਟੀ ਤੋਂ ਬਾਅਦ ਬੌਸ ਤੋਂ ਬਹੁਤ ਝਿੜਕਾਂ ਪਈਆਂ ਸਨ। ਉਸ ਦਾ ਹਰਜਾਨਾ ਤਾਂ ਤੁਹਾਨੂੰ ਨਹੀਂ ਭੁਗਤਣਾ ਪੈਂਦਾ, ਪਰ ਮੈਨੂੰ ਭੁਗਤਣਾ ਪੈਂਦਾ ਹੈ। ਉਹ ਲੋਕ ਮੈਨੂੰ ਮੁਫ਼ਤ ਦੀ ਤਨਖਾਹ ਨਹੀਂ ਦਿੰਦੇ, ਉਸ ਦੇ ਬਦਲੇ ਬਹੁਤ ਸਾਰੇ ਕੰਮ ਕਰਨੇ ਪੈਂਦੇ ਹਨ। ਵੈਸੇ ਵੀ ਕੱਲ੍ਹ ਇੱਕ ਜ਼ਰੂਰੀ ਫਾਈਲ ਸਬਮਿਟ ਕਰਨੀ ਹੈ, ਮੈਂ ਛੁੱਟੀ ਨਹੀਂ ਲੈ ਸਕਾਂਗੀ। ਜਸਬੀਰ ਕੌਰ ਬੋਲੀ ਕਿ ਸਾਨੂੰ ਇਹ ਆਪਣੀ ਨੌਕਰੀ ਦਾ ਰੋਹਬ ਨਾ ਦਿਖਾ, ਘਰ ਪਰਿਵਾਰ ਤਾਂ ਵੀ ਸੰਭਾਲਣਾ ਪੈਂਦਾ ਹੈ। ਤੂੰ ਇਸ ਤਰ੍ਹਾਂ ਸਾਨੂੰ ਹਰ ਗੱਲ 'ਤੇ ਜਵਾਬ ਨਹੀਂ ਦੇ ਸਕਦੀ। ਇੰਨੇ ਨੂੰ ਉਸ ਦੀ ਬੇਟੀ ਹਰਮਨ ਵੀ ਆ ਕੇ ਬੋਲੀ, ਹਾਂ ਭਾਬੀ, ਹੁਣ ਤੁਸੀਂ ਸਾਨੂੰ ਆਪਣੀ ਤਨਖਾਹ ਨਾ ਗਿਣਾਓ। ਖਾਣਾ ਬਣਾਉਣਾ ਤੇ ਸਾਰਿਆਂ ਨੂੰ ਪਿਆਰ ਨਾਲ ਖਵਾਉਣਾ ਹਰ ਲੜਕੀ ਨੂੰ ਕਰਨਾ ਹੀ ਪੈਂਦਾ ਹੈ, ਚਾਹੇ ਕਿੰਨੀ ਵੀ ਉਸ ਦੀ ਮੋਟੀ ਤਨਖਾਹ ਹੋਵੇ।
ਸਹੁਰਿਆਂ ਨੂੰ ਤਾਂ ਖੁਸ਼ ਰੱਖਣਾ ਹੀ ਪੈਂਦਾ ਹੈ। ਵਿੱਚੇ ਹੀ ਜਸਵੀਰ ਕੌਰ ਬੋਲੀ ਕਿ ਜੇਕਰ ਕੱਲ੍ਹ ਨੂੰ ਕਿਤੇ ਤੈਨੂੰ ਕੋਈ ਕੰਮ ਪੈ ਗਿਆ ਤੇ ਤੇਰੇ ਕੰਮ ਵੀ ਤੇਰੀ ਨਨਾਣ ਹੀ ਆਵੇਗੀ। ਕਿਰਨ ਕਮਰੇ ਵਿੱਚ ਆਈ ਤੇ ਸਿਰ ਫੜ ਕੇ ਬੈਠ ਗਈ। ਉਸ ਦਾ ਪਤੀ ਅੰਮ੍ਰਿਤ, ਜੋ ਕਿ ਲੈਪਟਾਪ 'ਤੇ ਕੰਮ ਕਰ ਰਿਹਾ ਸੀ, ਉਸ ਤੋਂ ਪੁੱਛਣ ਲੱਗਿਆ ਕਿ ਕੀ ਗੱਲ ਹੈ, ਲੱਗਦਾ ਕੁਝ ਜ਼ਿਆਦਾ ਹੀ ਥੱਕ ਗਈ ਹੈ। ਕਿਰਨ ਬੋਲੀ, ਅੰਮ੍ਰਿਤ, ਤੁਸੀਂ ਮੰਮੀ ਨੂੰ ਸਮਝਾਉਂਦੇ ਕਿਉਂ ਨਹੀਂ? ਇੱਕ ਤਾਂ ਮੈਂ ਇੰਨੀ ਥੱਕੀ ਹਾਰੀ ਆਫਿਸ ਤੋਂ ਘਰ ਆਉਂਦੀ ਹਾਂ ਤੇ ਮੈਨੂੰ ਚਾਹ ਨਾਸ਼ਤਾ ਪੁੱਛਣਾ ਤਾਂ ਦੂਰ ਦੀ ਗੱਲ, ਉਲਟਾ ਮੈਨੂੰ ਅੱਗੋਂ ਗੱਲਾਂ ਸੁਣਾਉਂਦੀ ਰਹਿੰਦੀ ਹੈ। ਤੇ ਕੱਲ੍ਹ ਫਿਰ ਆਫਿਸ ਤੋਂ ਛੁੱਟੀ ਲੈਣ ਨੂੰ ਬੋਲ ਰਹੇ ਹਨ ਕਿ ਦੀਦੀ ਦੇ ਘਰ ਉਸ ਦੀਆਂ ਸਹੇਲੀਆਂ ਆ ਰਹੀਆਂ ਹਨ। ਅੰਮ੍ਰਿਤ ਆਪਣੇ ਕੰਮ ਵਿੱਚ ਬਹੁਤ ਵਿਅਸਤ ਸੀ ਤੇ ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਤੂੰ ਮੰਮੀ ਦੀਆਂ ਗੱਲਾਂ ਨੂੰ ਦਿਲ 'ਤੇ ਨਾ ਲਗਾਇਆ ਕਰ। ਤੂੰ ਇਸ ਘਰ ਦੀ ਨੂੰਹ ਹੈ ਤੇ ਹੁਣ ਰਿਸ਼ਤੇਦਾਰੀਆਂ ਤੇ ਜ਼ਿੰਮੇਵਾਰੀਆਂ ਤੇ ਤੈਨੂੰ ਹੀ ਨਿਭਾਉਣੀਆਂ ਪੈਣਗੀਆਂ, ਤੇ ਤੂੰ ਜਾਣਦੀ ਹੈ ਕਿ ਮੈਂ ਤੇਰੇ ਮਗਰ ਲੱਗ ਕੇ ਮੰਮੀ ਨੂੰ ਕੁਝ ਨਹੀਂ ਕਹਿ ਸਕਦਾ, ਵਰਨਾ ਮੰਮੀ ਦੇ ਮੂੰਹੋਂ ਮੈਨੂੰ ਜ਼ੋਰੂ ਕਾ ਗੁਲਾਮ ਸੁਣਨਾ ਪਵੇਗਾ। ਕਿਰਨ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ ਤੇ ਉਹ ਸੋਚਣ ਲੱਗੀ ਕਿ ਘਰ ਵਿੱਚ ਖਾਣਾ ਵੀ ਮੈਂ ਬਣਾਵਾਂ, ਆਫਿਸ ਵੀ ਮੈਂ ਜਾਵਾਂ, ਰਿਸ਼ਤੇਦਾਰੀਆਂ ਵੀ ਮੈਂ ਹੀ ਨਿਭਾਵਾਂ, ਜਿਵੇਂ ਕਿ ਮੈਂ ਇਨਸਾਨ ਨਹੀਂ ਕੋਈ ਰੋਬੋਟ ਹੋਵਾਂ। ਇੰਨੇ ਨੂੰ ਜਸਵੀਰ ਕੌਰ ਦੀ ਆਵਾਜ਼ ਆਈ ਕਿ ਕਿਰਨ, ਅਜੇ ਤੱਕ ਬਾਹਰ ਨਹੀਂ ਆਈ, ਅੰਦਰ ਕੀ ਕਰ ਰਹੀ ਹੈ ਤੇ ਖਾਣਾ ਕਦੋਂ ਬਣੇਗਾ? ਸਾਰਿਆਂ ਨੂੰ ਦੁਬਾਰਾ ਭੁੱਖ ਲੱਗਣ ਵਾਲੀ ਹੈ। ਕਿਰਨ ਨੇ ਸੋਚ ਲਿਆ ਸੀ ਕਿ ਹੁਣ ਉਸ ਨੂੰ ਕੀ ਕਰਨਾ ਚਾਹੀਦਾ ਹੈ। ਅੱਖਾਂ ਵਿੱਚ ਹੰਝੂ ਲੈ ਕੇ ਕਿਰਨ ਬਾਥਰੂਮ ਵਿੱਚ ਗਈ ਤੇ ਹੱਥ ਮੂੰਹ ਧੋ ਕੇ ਵਾਪਸ ਆਈ। ਆਫਿਸ ਦੇ ਕੱਪੜੇ ਬਦਲ ਕੇ ਉਸ ਦਾ ਫੇਵਰਟ ਪਿੰਕ ਕਲਰ ਦਾ ਸੂਟ ਪਾਇਆ, ਦੁਬਾਰਾ ਸਿਰ ਵਾਹਿਆ, ਥੋੜ੍ਹੀ ਜਿਹੀ ਲਿਪਸਟਿਕ ਲਗਾਈ, ਮੱਥੇ 'ਤੇ ਬਿੰਦੀ ਲਗਾਈ ਤੇ ਫਿਰ ਪੂਰੇ ਆਤਮ ਵਿਸ਼ਵਾਸ ਦੇ ਨਾਲ ਬਾਹਰ ਨਿਕਲੀ। ਉਸਨੇ ਇੱਕ ਨਜ਼ਰ ਅੰਮ੍ਰਿਤ 'ਤੇ ਮਾਰੀ, ਪਰ ਅੰਮ੍ਰਿਤ ਨੇ ਕੋਈ ਖਾਸ ਐਕਸਪ੍ਰੈਸ਼ਨ ਨਾ ਦਿੱਤੇ। ਉਹ ਬਾਹਰ ਆ ਕੇ ਸੋਫੇ 'ਤੇ ਬੈਠ ਗਈ। ਬੋਲੀ, ਮੰਮੀ ਜੀ, ਅੱਜ ਤਾਂ ਮੈਂ ਬਹੁਤ ਥੱਕ ਗਈ ਹਾਂ। ਜਿਸ ਤਰ੍ਹਾਂ ਤੁਸੀਂ ਸਮੋਸੇ ਬਾਹਰੋਂ ਮੰਗਵਾਏ ਹਨ, ਉੱਦਾਂ ਹੀ ਅੱਜ ਖਾਣਾ ਵੀ ਬਾਹਰੋਂ ਮੰਗਵਾ ਲਿਆ, ਬਣਿਆ ਬਣਾਇਆ ਮੰਗਵਾ ਲਓ, ਤੇ ਹਾਂ, ਇਸ ਵਾਰ ਖਾਣਾ ਮੇਰੇ ਲਈ ਵੀ ਆਉਣਾ ਚਾਹੀਦਾ ਹੈ। ਜਸਵੀਰ ਕੌਰ ਬੋਲੀ, ਬਹੂ, ਇੱਕ ਤਾਂ ਆਫਿਸ ਤੋਂ ਲੇਟ ਆਉਂਦੀ ਹੈ ਤੇ ਫਿਰ ਖਾਣਾ ਵੀ ਬਾਹਰੋਂ ਮੰਗਵਾਉਣ ਨੂੰ ਕਹਿੰਦੀ ਹੈ। ਅਸੀਂ ਤੇਰੇ ਨੌਕਰ ਨਹੀਂ ਹਾਂ। ਜਾ ਤੇ ਜਾ ਕੇ ਚੁੱਪਚਾਪ ਖਾਣਾ ਬਣਾ। ਕੋਈ ਵੀ ਬਾਹਰੋਂ ਖਾਣਾ ਨਹੀਂ ਮੰਗਵਾਏਗਾ, ਖਾਣਾ ਤਾਂ ਘਰ ਵਿੱਚ ਹੀ ਬਣੇਗਾ, ਬਣਿਆ ਖਾਵਾਂਗੇ। ਮੰਮੀ ਜੀ, ਮੈਂ ਅੱਜ ਬਹੁਤ ਥੱਕ ਗਈ ਹਾਂ। ਜੇਕਰ ਤੁਸੀਂ ਘਰ ਦਾ ਖਾਣਾ ਖਾਣਾ ਹੈ ਤਾਂ ਤੁਸੀਂ ਖੁਦ ਬਣਾ ਲਓ, ਮੈਂ ਆਪਣੇ ਲਈ ਖਾਣਾ ਬਾਹਰੋਂ ਆਰਡਰ ਕਰਵਾ ਲੈਂਦੀ ਹਾਂ। ਜਸਬੀਰ ਕੌਰ ਗੁੱਸੇ ਵਿੱਚ ਬੋਲੀ ਕਿ ਅੰਮ੍ਰਿਤ, ਇਹ ਦੇਖ ਤੇਰੀ ਪਤਨੀ ਕੀ ਬੋਲ ਰਹੀ ਹੈ। ਅੱਜ ਕੱਲ੍ਹ ਇਸ ਦੀ ਜ਼ੁਬਾਨ ਕੁਝ ਜ਼ਿਆਦਾ ਹੀ ਲੰਬੀ ਹੋ ਗਈ ਹੈ। ਅੰਮ੍ਰਿਤ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਮਨੋਹਰ ਜੀ ਬੋਲੇ, ਭਾਗਵਾਨੇ, ਕਿਉਂ ਬਿਨਾਂ ਗੱਲ ਨੂੰ ਵਧਾ ਰਹੀ ਹੈ? ਇੱਕ ਦਿਨ ਬਾਹਰ ਤੋਂ ਖਾਣਾ ਮੰਗਵਾ ਵੀ ਲਵਾਂਗੇ ਤੇ ਕਿਹੜਾ ਪਹਾੜ ਟੁੱਟ ਪਵੇਗਾ?
ਅੰਮ੍ਰਿਤ ਵੀ ਪਿਤਾ ਜੀ ਦੇ ਨਾਲ ਬੋਲਿਆ, ਮੰਮੀ, ਕਿਉਂ ਖਾਣੇ ਨੂੰ ਲੈ ਕੇ ਇੰਨਾ ਤਮਾਸ਼ਾ ਖੜ੍ਹਾ ਕੀਤਾ ਹੋਇਆ ਹੈ? ਸਮੋਸੇ ਵੀ ਤਾਂ ਬਾਹਰੋਂ ਹੀ ਮੰਗਵਾ ਕੇ ਖਾਧੇ ਸਨ। ਜੇਕਰ ਅੱਜ ਖਾਣਾ ਵੀ ਬਾਹਰੋਂ ਮੰਗਵਾ ਕੇ ਖਾ ਲਵਾਂਗੇ ਤਾਂ ਕਿਹੜੀ ਵੱਡੀ ਗੱਲ ਹੈ? ਜਸਵੀਰ ਕੌਰ ਆਪਣੀ ਗੱਲ 'ਤੇ ਅੜੀ ਰਹੀ ਤੇ ਬੋਲੀ, ਕੱਲ੍ਹ ਵੈਸੇ ਵੀ ਇਸ ਨੂੰ ਆਫਿਸ ਤੋਂ ਛੁੱਟੀ ਲੈਣੀ ਪਵੇਗੀ। ਮੈਂ ਕੁਝ ਨਹੀਂ ਜਾਣਦੀ, ਖਾਣਾ ਤਾਂ ਘਰ ਵਿੱਚ ਹੀ ਬਣੇਗਾ। ਕੱਲ੍ਹ ਕਿਉਂ ਮੰਮੀ ਜੀ? ਕਿਰਨ ਨੇ ਹੁਣ ਆਪਣਾ ਅਗਲਾ ਨਿਸ਼ਾਨਾ ਮਾਰਦਿਆਂ ਹੋਇਆਂ ਕਿਹਾ, ਮੈਂ ਹਮੇਸ਼ਾ ਲਈ ਆਫਿਸ ਤੋਂ ਛੁੱਟੀ ਲੈ ਲੈਂਦੀ ਹਾਂ। ਦੋ ਵਕਤ ਦਾ ਖਾਣਾ ਬਣਾਇਆ ਕਰਾਂਗੀ, ਸਾਰੀਆਂ ਰਿਸ਼ਤੇਦਾਰੀਆਂ ਵੀ ਨਿਭਾਇਆ ਕਰਾਂਗੀ। ਇਹੀ ਚਾਹੁੰਦੇ ਹੋ ਨਾ ਤੁਸੀਂ? ਇਹ ਸੁਣਦਿਆਂ ਹੀ ਜਸਬੀਰ ਕੌਰ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਤੇ ਬੋਲੀ, ਇਹ ਕੀ ਕਹਿ ਰਹੀ ਹੈ ਤੂੰ? ਤੁਸੀਂ ਜੋ ਇੰਨਾ ਵੱਡਾ ਘਰ ਬਣਾਇਆ ਹੈ ਤੇ ਉੱਤੋਂ ਲੋਨ 'ਤੇ ਗੱਡੀ ਵੀ ਲੈ ਕੇ ਰੱਖੀ ਹੋਈ ਹੈ। ਤੁਹਾਡੇ ਪਿਤਾ ਜੀ ਵੀ ਰਿਟਾਇਰ ਹੋ ਚੁੱਕੇ ਹਨ, ਉਹਨਾਂ ਦੀ ਪੈਨਸ਼ਨ ਵਿੱਚੋਂ ਓਨਾ ਖਰਚਾ ਨਹੀਂ ਚੱਲਦਾ ਘਰ ਦੇ ਜਿੰਨੇ ਖਰਚੇ ਹਨ। ਜੇਕਰ ਤੂੰ ਵੀ ਨੌਕਰੀ ਛੱਡ ਦੇਵੇਂਗੀ ਤਾਂ ਮੇਰਾ ਬੇਟਾ ਇਕੱਲਾ ਸਭ ਕੁਝ ਕਿਵੇਂ ਸੰਭਾਲੇਗਾ? ਕਿਰਨ ਆਰਾਮ ਨਾਲ ਸੋਫੇ 'ਤੇ ਬੈਠੀ ਹੋਈ ਸੀ। ਸੱਸ ਦੀ ਗੱਲ ਸੁਣ ਕੇ ਬੜੇ ਆਤਮ ਵਿਸ਼ਵਾਸ ਨਾਲ ਬੋਲੀ, ਮੰਮੀ ਜੀ, ਮੇਰੀ ਕਮਾਈ ਤਾਂ ਕਦੀ ਤੁਹਾਡੇ ਲਈ ਮਹੱਤਵਪੂਰਨ ਹੀ ਨਹੀਂ ਸੀ, ਤਾਂ ਹੀ ਤਾਂ ਤੁਸੀਂ ਮੇਰੇ 'ਤੇ ਇੰਨਾ ਰੋਅਬ ਮਾਰਦੇ ਹੋ। ਜੇਕਰ ਮੇਰੀ ਕਮਾਈ ਇੰਨੀ ਹੀ ਜ਼ਰੂਰੀ ਹੈ ਤਾਂ ਮੈਨੂੰ ਤੁਹਾਡਾ ਸਹਿਯੋਗ ਵੀ ਚਾਹੀਦਾ ਹੈ। ਮੈਂ ਵੀ ਜਦੋਂ ਆਫਿਸ ਤੋਂ ਛੁੱਟੀ ਲੈਂਦੀ ਹਾਂ, ਮੈਨੂੰ ਵੀ ਉੱਥੋਂ ਝਿੜਕਾਂ ਪੈਂਦੀਆਂ ਹਨ। ਮੇਰੇ ਵੀ ਕੰਮ ਦਾ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ ਹੈ। ਇਸ ਤੋਂ ਤਾਂ ਚੰਗਾ ਹੈ ਕਿ ਮੈਂ ਹਮੇਸ਼ਾ ਦੇ ਲਈ ਛੁੱਟੀ ਲੈ ਕੇ ਘਰ ਦਾ ਸਾਰਾ ਕੰਮ ਕਰਾਂ, ਤਾਂ ਕਿ ਤੁਸੀਂ ਵੀ ਸ਼ਾਇਦ ਮੇਰੇ ਤੋਂ ਖੁਸ਼ ਹੋ ਜਾਵੋ। ਹੁਣ ਤਾਂ ਇੰਨਾ ਸਾਰਾ ਕੰਮ ਕਰਨ ਤੋਂ ਬਾਅਦ ਵੀ ਤੁਸੀਂ ਮੇਰੇ ਤੋਂ ਕਦੇ ਖੁਸ਼ ਨਹੀਂ ਹੋਏ। ਕਿਰਨ ਦੀ ਗੱਲ ਸੁਣ ਕੇ ਜਸਬੀਰ ਕੌਰ ਦੇ ਹੱਥ ਪੈਰ ਫੁੱਲਣ ਲੱਗੇ, ਕਿਉਂਕਿ ਉਹ ਜਾਣਦੀ ਸੀ ਕਿ ਬੇਟੇ ਬਹੂ ਦੀ ਇਕੱਠੀ ਕਮਾਈ ਨਾਲ ਹੀ ਘਰ ਦੇ ਸਾਰੇ ਖਰਚੇ ਚੱਲ ਰਹੇ ਹਨ ਅਤੇ ਇੰਨੀਆਂ ਸਾਰੀਆਂ ਸੁੱਖ ਸੁਵਿਧਾਵਾਂ ਵੀ ਮਿਲ ਰਹੀਆਂ ਹਨ। ਬਹੂ ਦੀ ਮੋਟੀ ਸੈਲਰੀ ਹੱਥ 'ਚੋਂ ਜਾਂਦਿਆਂ ਦੇਖ ਜਸਬੀਰ ਕੌਰ ਨੇ ਆਪਣੀ ਬੇਟੀ ਹਰਮਨ ਨੂੰ ਕਿਹਾ, ਹਰਮਨ, ਤੇਰੇ ਘਰ ਤੇਰੀਆਂ ਸਹੇਲੀਆਂ ਆ ਰਹੀਆਂ ਹਨ ਤਾਂ ਤੂੰ ਆਪਣਾ ਪ੍ਰਬੰਧ ਆਪ ਕਰ ਲੈ। ਉਸ ਲਈ ਕਿਰਨ ਨੂੰ ਆਫਿਸ ਤੋਂ ਛੁੱਟੀ ਲੈਣ ਦੀ ਕੀ ਜ਼ਰੂਰਤ ਹੈ? ਮੈਂ ਵੀ ਐਵੇਂ ਹੀ ਤੇਰੀਆਂ ਗੱਲਾਂ ਵਿੱਚ ਆ ਗਈ ਸੀ। ਕਿਰਨ ਧੀਏ, ਤੈਨੂੰ ਆਫਿਸ ਤੋਂ ਛੁੱਟੀ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ। ਤੂੰ ਮਨ ਲਗਾ ਕੇ ਆਫਿਸ ਵਿੱਚ ਕੰਮ ਕਰਿਆ ਕਰ ਤੇ ਜਦੋਂ ਤੱਕ ਕੋਈ ਜ਼ਰੂਰੀ ਕੰਮ ਨਾ ਹੋਵੇ, ਮੈਂ ਤੈਨੂੰ ਆਫਿਸ ਤੋਂ ਛੁੱਟੀ ਲੈਣ ਨੂੰ ਨਹੀਂ ਕਹਾਂਗੀ। ਜਸਬੀਰ ਕੌਰ ਹੌਲੀ ਜਿਹੀ ਤੇ ਬੜੇ ਪਿਆਰ ਨਾਲ ਬੋਲ ਰਹੀ ਸੀ। ਕਿਰਨ ਬੋਲੀ, ਮੰਮੀ ਜੀ, ਮੇਰਾ ਆਫਿਸ ਛੱਡਣਾ ਹੀ ਬਿਹਤਰ ਹੋਵੇਗਾ, ਕਿਉਂਕਿ ਮੈਨੂੰ ਆਫਿਸ ਤੋਂ ਆਉਣ ਵਿੱਚ ਬਹੁਤ ਦੇਰ ਹੋ ਜਾਂਦੀ ਹੈ, ਜਿਸ ਵਜ੍ਹਾ ਤੋਂ ਖਾਣਾ ਵੀ ਦੇਰ ਨਾਲ ਬਣਦਾ ਹੈ ਤੇ ਫਿਰ ਤੁਹਾਡੇ ਸਾਰਿਆਂ ਦੇ ਜੋ ਮੈਨੂੰ ਤਾਅਨੇ ਸੁਣਨੇ ਪੈਂਦੇ ਹਨ ਉਹ ਅਲੱਗ। ਇਸ ਤੋਂ ਤਾਂ ਚੰਗਾ ਹੈ ਕਿ ਮੈਂ ਘਰ ਵਿੱਚ ਹੀ ਬੈਠ ਕੇ ਆਰਾਮ ਨਾਲ ਰਹਾਂ ਤੇ ਕੰਮ ਕਰਾਂ।
ਜਸਬੀਰ ਕੌਰ ਕਹਿੰਦੀ, ਕਿਰਨ ਪੁੱਤ, ਅਜੇ ਤਾਂ ਮੇਰੇ ਹੱਥ ਪੈਰ ਕੰਮ ਕਰ ਰਹੇ ਹਨ, ਤੈਨੂੰ ਦੇਰ ਵੀ ਹੋ ਜਾਵੇਗੀ ਤਾਂ ਮੈਂ ਖੁਦ ਖਾਣਾ ਬਣਾ ਲਵਾਂਗੀ, ਪਰ ਤੂੰ ਆਫਿਸ ਕਦੀ ਨਾ ਛੱਡੀਂ। ਮਨੋਹਰ ਸਿੰਘ ਤੇ ਅੰਮ੍ਰਿਤ ਵਿੱਚੇ ਵਿੱਚ ਹੱਸ ਰਹੇ ਸਨ ਕਿ ਕਿਰਨ ਨੇ ਅੱਜ ਨਹੀਲੇ ਤੇ ਦਹਿਲਾ ਮਾਰਿਆ ਸੀ। ਕਿਰਨ ਬੋਲੀ, ਮੰਮੀ ਜੀ, ਮੈਂ ਇੱਕ ਹੋਰ ਮਹੀਨਾ ਆਫਿਸ ਦਾ ਕੰਮ ਕਰਕੇ ਦੇਖ ਲੈਂਦੀ ਹਾਂ। ਜੇਕਰ ਇਸੇ ਵਿਚਕਾਰ ਕੋਈ ਵੀ ਗੜਬੜ ਹੋਈ ਤਾਂ ਮੈਂ ਰਿਜ਼ਾਈਨ ਦੇ ਦੇਵਾਂਗੀ। ਜਸਬੀਰ ਕੌਰ ਕਹਿੰਦੀ, ਤੂੰ ਵੇਖੀ ਜਾਈਂ, ਕੋਈ ਗੜਬੜ ਨਹੀਂ ਹੋਵੇਗੀ। ਫਿਰ ਮਨੋਹਰ ਸਿੰਘ ਨੂੰ ਇਸ਼ਾਰਾ ਕਰਕੇ ਬੋਲੀ, ਜੀ ਤੁਸੀਂ ਜਲਦੀ ਜਲਦੀ ਖਾਣਾ ਆਰਡਰ ਕਰ ਦਿਓ, ਕਿਰਨ ਨੂੰ ਭੁੱਖ ਲੱਗੀ ਹੋਵੇਗੀ। ਅਤੇ ਹਾਂ ਹਰਮਨ, ਤੂੰ ਸਾਰਿਆਂ ਲਈ ਚਾਹ ਬਣਾ, ਤੇਰੀ ਭਾਬੀ ਦੇ ਲਈ ਅਦਰਕ ਵਾਲੀ ਚਾਹ ਬਣਾਈਂ, ਉਹ ਵਿਚਾਰੀ ਕਿੰਨਾ ਥੱਕ ਕੇ ਆਉਂਦੀ ਹੈ। ਹਰਮਨ ਮੂੰਹ ਫੁਲਾ ਕੇ ਸਾਰਿਆਂ ਲਈ ਚਾਹ ਬਣਾਉਣ ਚਲੀ ਗਈ। ਹੁਣ ਉਸ ਨੂੰ ਵੀ ਸਮਝ ਆ ਗਿਆ ਸੀ ਕਿ ਉਹ ਆਪਣੀ ਭਾਬੀ ਦਾ ਜ਼ਿਆਦਾ ਇਸਤੇਮਾਲ ਨਹੀਂ ਕਰ ਸਕਦੀ। ਕਿਰਨ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਹ ਨਾ ਕਹਿਣਾ ਸਿੱਖ ਲਿਆ ਹੈ। ਸੱਸ ਤੇ ਨਨਾਣ ਦੀਆਂ ਗਲਤ ਗੱਲਾਂ ਨੂੰ ਸਹਿ ਕੇ ਵੀ ਉਹ ਬਹੁਤ ਤਣਾਅ ਭਰੀ ਜ਼ਿੰਦਗੀ ਜੀ ਰਹੀ ਸੀ, ਲੇਕਿਨ ਅੱਜ ਉਸ ਨੂੰ ਆਪਣੇ ਇਸ ਤਣਾਅ ਭਰੀ ਜ਼ਿੰਦਗੀ ਤੋਂ ਆਜ਼ਾਦੀ ਮਿਲ ਚੁੱਕੀ ਸੀ। ਹਾਂਜੀ ਦੋਸਤੋ, ਜ਼ਿਆਦਾਤਰ ਘਰਾਂ ਵਿੱਚ ਅੱਜ ਵੀ ਨੂੰਹਾਂ ਦਾ ਇਹੀ ਹਾਲ ਹੁੰਦਾ ਹੈ। ਘਰ ਵਿੱਚ ਸਾਰੇ ਲੋਕ ਜਦੋਂ ਤੱਕ ਇੱਕ ਦੂਜੇ ਦਾ ਸਾਥ ਨਹੀਂ ਦੇਣਗੇ, ਉਦੋਂ ਤੱਕ ਘਰ ਦਾ ਮਾਹੌਲ ਠੀਕ ਨਹੀਂ ਹੋ ਸਕਦਾ। ਇਹ ਸੀ ਸਾਡੀ ਅੱਜ ਦੀ ਕਹਾਣੀ ਬਹੂ ਦੀ ਤਨਖਾਹ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਅਸੀਂ ਤੁਹਾਡੇ ਲਈ ਇੱਦਾਂ ਹੀ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।